ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਆਪਣੀ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਝੋੜ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਬਾਈ ਕੋਲੇ ਪਹਿਲੇ ਸੂਏ ਮੱਝ ਵਿਕਾਊ ਆ। ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇੱਕ ਵਾਰੀ ਚੈੱਕ ਕਰਾ ਦੇਣਾ ਤੁਹਾਨੂੰ ਮੱਝ। ਲੇਵੇ ਦੀ ਕੁਆਲਿਟੀ ਚੈੱਕ ਕਰੋ ਦੋਸਤੋ ਤੁਸੀਂ, ਬਹੁਤ ਚੰਗੇ ਲੇਵੇ ਦੀ ਕੁਆਲਿਟੀ ਆ। ਚਾਰੇ ਥਣ ਖਿੰਡਵੇਂ ਆ। ਪਿੱਛੋਂ ਵੀ ਆਪਾਂ ਤੁਹਾਨੂੰ ਨਿਗਾਹ ਮਰਾਵਾਂਗੇ, ਇੱਕ ਵਾਰੀ ਸਿੰਗਾਂ ਦੀ ਚੈੱਕ ਕਰ ਲਓ ਤੁਸੀਂ, ਕੁੰਡੇ ਸਿੰਗਾਂ ਦੀ ਹੈ। ਵੀ ਰੁਪਈਆ ਆਪਾਂ ਕਹਿੰਦੇ ਨੇ ਜਿਵੇਂ ਰੁਪਈਆ ਲੰਘਦਾ ਸਿੰਗ ਚ ਉਵੇਂ ਆ। ਪਿੱਛੋਂ ਹੀ ਅੱਜ ਤੁਹਾਨੂੰ ਦਿਖਾ ਦਿੰਦਾ, ਮਰਾ ਦਿੰਦੇ ਨਿਗਾਹ ਇੱਕ ਵਾਰੀ। ਲੇਵਾ ਤੁਸੀਂ ਦੇਖ ਲਓ, ਲੇਵੇ ਦੇ ਹਿਸਾਬ ਨਾਲ ਤੁਸੀਂ ਆਪ ਹੀ ਐਸਟੀਮੇਟ ਲਾ ਲਓ ਵੀ ਕਿੰਨਾ ਦੁੱਧ ਪਾ ਸਕਦੀ ਆ। ਦਸ ਤੋਂ ਬਾਰਾਂ ਲੀਟਰ ਦੁੱਧ ਦੀ ਆਸ ਉਮੀਦ ਹੈ ਬਾਈ ਕਹਿੰਦਾ, ਬਾਕੀ ਜਿੰਨੀ ਸੇਵਾ ਕਰਾਂਗੇ ਓਨਾ ਦੁੱਧ ਕੱਢ ਸਕਦੇ ਆ। ਬਾਈ ਗਰੀਬ ਪਰਿਵਾਰ ਦੇ ਘਰੇ ਮੱਝ ਝੋਟੀ ਖੜੀ ਆ ਤੇ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਉਣੇ ਆ। ਆਜੋ ਤੋਰ ਕੇ ਦਿਖਾਈਏ ਦੋਸਤੋ। ਦੋਸਤੋ ਚੈੱਕ ਕਰ ਲਓ ਤੁਸੀਂ, ਮਗਰੋਂ ਤੁਹਾਨੂੰ ਲੇਵੇ ਦੀ ਕੁਆਲਿਟੀ ਚੈੱਕ ਕਰਾ ਦਿੰਦਾ। ਦੋਸਤੋ ਹਫਤੇ ਦੀ ਕੱਚੀ ਆ ਬਾਈ ਕਹਿੰਦਾ। ਰੋਕੀ ਬਾਈ ਮਾੜਾ ਜਿਹਾ। ਲਓ ਦੋਸਤੋ ਥਣ ਚੈੱਕ ਕਰੋ ਤੁਸੀਂ ਪਿੱਛੋਂ, ਥਣ ਵੇਖ ਲਓ ਤੁਸੀਂ, ਚਾਰੇ ਖਿੰਡਵੇਂ ਥਣ ਹੈ। ਤੇ ਆਪਾਂ ਤੁਹਾਨੂੰ ਅੱਗੋਂ ਵੀ ਨਿਗਾਹ ਮਰਾ ਦਿੰਨੇ ਆ। ਇਧਰੋਂ ਲੇਵੇ ਵੱਲੋਂ ਤਾਂ ਪੂਰੀ ਸਾਫ਼ ਮੱਝ ਆ, ਚੈੱਕ ਕਰ ਲਓ ਬਾਈ। ਜੇ ਆਪਾਂ ਰੇਟ ਦੀ ਗੱਲ ਕਰੀਏ ਇਹਦੀ, ਰੇਟ ਬਾਈ ਕਹਿੰਦਾ ਮੈਂ ਫੋਨ ਤੇ ਕਰੂੰਗਾ, ਰੇਟ ਜਾਇਜ਼ ਹੀ ਕਰੂਗਾ ਬਾਈ। ਤੇ ਬਾਈ ਦਾ ਆਪਾਂ ਨੰਬਰ ਲੈ ਕੇ ਦਿੰਨੇ ਆ ਤੁਹਾਨੂੰ। ਨੰਬਰ ਬੋਲੀਂ ਬਾਈ ਮਾੜਾ ਜਿਹਾ।
ਬਿਆਸੀ ਅੱਠ ਸੌ ਅਠਾਸੀ ਜੀ।
ਠੀਕ ਹੈ ਜੀ।
ਪਚਾਨਵੇਂ ਤਿੰਨ ਸੌ ਪੰਜ।
ਪਚਾਨਵੇਂ ਤਿੰਨ ਸੌ ਪੰਜ।
ਤਿੰਨ ਸੌ ਪੰਜ।
ਲਓ ਦੋਸਤੋ ਨੰਬਰ ਆਪਾਂ ਤੁਹਾਨੂੰ ਲੈਤਾ ਬਾਈ ਦਾ, ਸਕਰੀਨ ਤੇ ਵੀ ਆਪਾਂ ਨੰਬਰ ਚਲਾ ਦਾਂਗੇ। ਤੁਸੀਂ ਝੋਟੀ ਜਿਹਨੂੰ ਵੀ ਵੀਰੇ ਨੂੰ ਪਸੰਦ ਆਉਂਦੀ ਆ ਤਾਂ ਬਾਈ ਦਾ ਫੋਨ ਤੇ ਗੱਲਬਾਤ ਕਰ ਸਕਦਾ। ਠੀਕ ਹੈ ਦੋਸਤੋ, ਜੇ ਆਪਣੀ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ ਪੇਜ ਨੂੰ ਫੋਲੋ ਕਰੋ।